ਅਗਲੀ ਜਿਹੜੀ ਹਰਜੋਤ ਸਿੰਘ ਜੀ ਇੱਕ ਗੁੱਡ ਨਿਊਜ਼ ਆ ਰਹੀ ਆ California ਦੀ ਇਕਨੋਮੀ ਨੂੰ ਲੈ ਕੇ। ਉੱਦਾਂ ਓਵਰਆਲ ਇਕਨੋਮੀ ਨੂੰ ਲੈ ਕੇ ਲੋਕਾਂ ਦੇ ਮਨਾਂ ਦੇ ਵਿੱਚ ਬਹੁਤ ਸਾਰੀਆਂ ਅਟਕਲਾਂ ਜਿਹੜੀਆਂ ਉਹ ਚੱਲ ਰਹੀਆਂ, ਪਰ ਅੱਜ California ਦੇ ਗਵਰਨਰ ਗੈਵਿਨ ਨਿਊਸਮ ਨੇ ਇਹ ਅਨਾਉਂਸ ਕੀਤਾ ਵੀ California ਇੱਕ ਸੂਬਾ ਪੱਧਰ ਦੇ ਉੱਤੇ ਦੁਨੀਆ ਦੀ ਚੌਥੀ ਸਭ ਤੋਂ ਵੱਡੀ ਇਕਨੋਮੀ ਬਣ ਚੁੱਕਾ ਹੈਗਾ ਆ। ਕਹਿੰਦੇ ਵੀ ਇਹ ਨਵਾਂ ਡਾਟਾ ਜਿਹੜਾ ਇੰਟਰਨੈਸ਼ਨਲ ਮੋਨਿਟਰੀ ਫੰਡ IMF ਤੇ US Bureau of Economic Analysis ਦਾ ਜੋ ਪੇਸ਼ ਕੀਤਾ ਗਿਆ ਆ, ਉਸ ਤੋਂ ਬਾਅਦ ਦੇ ਵਿੱਚ ਦੇਖਿਆ ਗਿਆ ਆ। ਜਾਪਾਨ ਪੂਰੇ ਮੁਲਕ ਨੂੰ California ਦੀ ਇਕਨੋਮੀ ਨੇ ਓਵਰਟੇਕ ਕਰਕੇ ਉਸ ਨੂੰ ਜਿਹੜਾ ਉਹ ਪੰਜਵੇਂ ਤੇ ਤੇ ਆਪ ਚੌਥੇ ਨੰਬਰ ਦੇ ਉੱਤੇ ਓਵਰਟੇਕ ਕਰਕੇ ਜਿਹੜਾ ਉਹ ਪਹੁੰਚ ਚੁੱਕਾ ਹੈਗਾ ਆ। ਇਹ ਡਾਟਾ ਦੱਸਦਾ ਆ ਵੀ ਕਹਿੰਦੇ ਵੀ California ਦੀ ਜਿਹੜੀ ਨੋਮੀਨਲ GDP ਆ, ਉਹ 4 ਟ੍ਰਿਲੀਅਨ ਡਾਲਰ ਨੂੰ ਪਾਰ ਕਰ ਗਈ, 4.1 ਟ੍ਰਿਲੀਅਨ ਡਾਲਰ ਦੀ ਹੋ ਗਈ, ਜਦਕਿ ਜਾਪਾਨ ਦੀ 4.02 ਜਿਹੜੀ ਟ੍ਰਿਲੀਅਨ ਆ ਉਹ ਰਹੀ ਆ। ਕਹਿੰਦੇ ਵੀ ਇਸ ਦੇ ਨਾਲ ਹੁਣ California US, China ਤੇ ਜਰਮਨੀ ਇਹ ਤਿੰਨ ਮੁਲਕਾਂ ਦੇ ਪਿੱਛੇ ਜਿਹੜਾ ਉਹ ਆਣ ਖੜਾ ਹੋਇਆ ਹੈਗਾ ਆ। ਸੋ California ਦੇ ਵਿੱਚ ਜਿਹੜੀ ਗਰੋਥ ਰੇਟ ਆ ਉਹ 6% ਰਹੀ ਆ, ਜੋ ਕਿ ਇਹ ਤਿੰਨਾਂ ਟੌਪ 3 ਇਕਨੋਮੀਜ਼ ਦੇ ਨਾਲੋਂ ਵੱਧ ਰਹੀ ਆ। US ਦੀ ਓਵਰਆਲ 5.3, ਚਾਈਨਾ ਦੀ 2.6 ਤੇ ਜਰਮਨੀ ਦੀ 2.9% ਗਰੋਥ ਰੇਟ ਜਿਹੜੀ ਉਹ ਦੱਸੀ ਜਾਂਦੀ ਹੈਗੀ ਆ। ਸੋ ਕਹਿੰਦੇ ਵੀ ਸਟੇਟ ਦੀ ਇਕਨੋਮੀ ਪਿਛਲੇ 4 ਸਾਲਾਂ ਦੇ ਵਿੱਚ ਕਾਫੀ ਗਰੋ ਕੀਤੀ ਆ। ਅਜੇ ਹਰਜੋਤ ਸਿੰਘ ਜੀ, ਆਪਾਂ ਇਸ ਦਰਮਿਆਨ ਕਿੰਨੀਆਂ ਇਦਾਂ ਦੀਆਂ ਨਿਊਜ਼ ਸਾਹਮਣੇ ਆਈਆਂ ਵੀ California ਨੂੰ ਬਹੁਤ ਸਾਰੀਆਂ ਕੰਪਨੀਆਂ ਛੱਡ ਛੱਡ ਕੇ ਟੈਕਸਸ ਨੂੰ ਜਿਹੜੀਆਂ ਉਹ ਜਾ ਰਹੀਆਂ ਸੀ, ਲੇ ਆਫ ਜਿਹੜੀਆਂ ਉਹ ਨਾਲ ਚੱਲ ਰਹੀਆਂ ਸੀ, ਪਰ ਜਿਹੜਾ ਨਵਾਂ ਡਾਟਾ ਆ ਉਹ ਇਹ ਦੱਸਦਾ ਆ ਵੀ California ਹੁਣ ਚੌਥੀ ਸਭ ਤੋਂ ਵੱਡੀ ਜਿਹੜੀ ਇਕਨੋਮੀ ਬਣ ਗਈ ਆ। ਇੰਡੀਆ ਵਾਲੇ 6ਵੇਂ ਨੰਬਰ ਦੇ ਉੱਤੇ ਜਿਹੜੇ ਇਸ ਟਾਈਮ ਆ ਉਹ ਚੱਲ ਰਹੇ ਆ। ਕੱਲੀ California ਤੋਂ ਵੀ ਦੇਖਿਆ ਜਾਵੇ ਤਾਂ ਉਹ ਅਜੇ ਵੀ ਪਿੱਛੇ ਹੀ ਹੈਗੇ ਆ। ਸਟੇਟ ਦੀ ਸਭ ਤੋਂ ਜ਼ਿਆਦਾ ਜਿਹੜੀ ਉਹ ਪੋਪੂਲੇਸ਼ਨ ਆ, ਟੂਰਿਜ਼ਮ ਸਪੈਂਡਿੰਗ ਕਹਿੰਦੇ ਵੀ ਰਿਕਾਰਡ ਤੋੜ ਜਿਹੜੀ ਇਸ ਦੇ ਵਿੱਚ ਹੋਈ ਆ। ਉਦਾਂ ਕਹਿੰਦੇ ਵੀ ਨਵੇਂ ਬਿਜ਼ਨਸ ਸਟਾਰਟ ਜਿਹੜੇ ਉਹ ਬਹੁਤ ਹੋਏ ਆ। Capital funding, manufacturing, high technology ਤੇ ਐਗਰੀਕਲਚਰ ਦੀਆਂ ਓਵਰਆਲ ਬਹੁਤ ਸਾਰੀਆਂ ਇੱਥੇ ਕੰਪਨੀਆਂ ਤੇ ਹੱਬ ਹੋਣ ਕਰਕੇ ਜਿਹੜੀ California ਦੀ ਇਕਨੋਮੀ ਲਗਾਤਾਰ ਗੁੱਡ ਜਿਹੜੀ ਉਹ ਕਰ ਰਹੀ ਆ। ਸੋ ਗੋਲਡਨ ਸਟੇਟ ਦੀ ਇਕਨੋਮੀ ਨੇ ਜਾਪਾਨ ਨੂੰ ਪਿੱਛੇ ਛੱਡ ਕੇ ਚੌਥੇ ਨੰਬਰ ਦੇ ਉੱਤੇ ਹੁਣ ਮੱਲ ਮਾਰ ਲਈ ਹੈਗੀ ਆ।
ਯਾ, ਸੋ ਇਹ ਬਹੁਤ ਵਧੀਆ ਜਿਹੜੀ ਖਬਰ ਆਈ ਆ।